ਝੀਲ ਦੇ ਨਾਲ ਹੀ ਸਾਡਾ ਸਮਾਨ ਦਾ ਆ ਲੱਗਾ ਜੀ। ਟੈਂਟ ਲੱਗ ਚੁੱਕਾ ਸਾਡਾ ਇੱਥੇ ਪ੍ਰੋਪਰਲੀ, ਕੁਰਸੀਆਂ ਸਾਡੀਆਂ ਆ ਚੁੱਕੀਆਂ ਨੇ। ਅੱਜ ਦਿਖਾਉਣੇ ਤੁਹਾਨੂੰ ਇਹ ਕੈਂਪਿੰਗ ਦਾ ਜਗ੍ਹਾ ਕਿੱਥੇ ਹੈਗੀ ਆ, ਕਿਉਂਕਿ ਬਿਲਕੁਲ ਪੰਜਾਬ ਦੇ ਵਿੱਚ ਜਗ੍ਹਾ ਆ, ਫਗਵਾੜੇ ਤੋਂ ਸਿਰਫ ਸਿਰਫ ਮਹਿਜ ਇੱਕ ਘੰਟਾ ਦੂਰੀ ਤੇ। ਅੱਜ ਚਿਕਨ ਬਿਰਿਆਨੀ ਦਾ ਹੋਊਗਾ ਟੇਸਟ ਤੇ ਬਾਈ ਜੀ ਹੁਣੀ ਸਮਾਨ ਕੱਢ ਰਹੇ ਨੇ। ਬਾਈ ਕਿਵੇਂ?
ਬਹੁਤ ਵਧੀਆ ਜੀ, ਚੇਅਰਸ।
ਕਾਫੀ ਕਾਫੀ ਦੇਰ ਬਾਅਦ ਹੈ ਨਾ ਚਿਕਨ ਮੈਰੀਨੇਟ ਕੀਤਾ ਹੋਇਆ ਸੀ। ਕਿਆ ਭਾਈ ਫਲੇਵਰ, ਓਏ ਹੋਏ ਬਾਈ, ਸਮੈਲ ਕਿੰਨੀ ਜ਼ਬਰਦਸਤ ਆ ਰਹੀ ਬਈ ਇਹਦੀ।
ਪਲੇਸ ਨੂੰ ਭਾਜੀ ਆਪਾਂ ਹਿਡਨ ਹੀ ਰਹਿਣ ਦਿੰਨੇ, ਇੰਨੀ ਸੋਹਣੀ ਤਾਂ ਹੀ ਹੈ ਕਿਉਂਕਿ ਇੱਥੇ ਰਸ਼ ਘੱਟ ਹੈ।
ਨਹੀਂ ਯਾਰ, ਫਿਰ ਫਿਰ ਵੀ ਆਪਣੇ ਵਰਗੇ ਜਿਹੜੇ ਕੁਝ ਬੰਦੇ ਹੈਗੇ ਆ ਇੱਧਰ ਨਜ਼ਾਰੇ ਲੈਣ ਲਈ, ਉਹ ਤਾਂ ਹੁਣ ਆ ਸਕਦੇ ਆ ਨਾ।
ਇਹ ਸਪੈਸ਼ਲ ਜਗ੍ਹਾ ਹੈ।
ਮੈਂ ਤੁਹਾਨੂੰ ਬੋਲ ਕੇ ਵਿੱਚ ਗੈਸ ਦੇਤਾ, ਤੁਸੀਂ ਆਪੇ ਜੱਜ ਕਰੋ ਵੀ ਇਹ ਜਗ੍ਹਾ ਕਿੱਥੇ ਆ। ਠੀਕ ਹੈ ਜੀ, ਹੈ ਪੰਜਾਬ 'ਚ ਭਾਜੀ।
ਹੈ ਪੰਜਾਬ 'ਚ।
ਇਹ ਚੌਲ ਉਬਲ ਰਿਹਾ ਹਜੇ। ਚੌਲ ਉਬਾਲਣ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਇਹਦੇ ਵਿੱਚ ਚਿਕਨ ਭੁੰਨਾਂਗੇ। ਚਿਕਨ ਭੁੰਨਣ ਤੋਂ ਬਾਅਦ ਵਿੱਚ ਫਿਰ ਦੇਖੋ ਬਿਰਿਆਨੀ ਦੇ ਚਟਕਾਰੇ ਰਹਿ ਜਾਣਗੇ। ਓਹ ਕੀ ਬਾਤ ਹੈ ਭਾਈ, ਮੌਸਮ ਜ਼ਬਰਦਸਤ ਹੈ ਇੱਥੇ। ਤੇ ਸੋ ਇਧਰ ਚਿਕਨ ਰੈਡੀ ਹੋ ਰਿਹਾ, ਇਧਰ ਚੌਲ ਸਾਡੇ, ਤੇ ਬਸ ਜਦੋਂ ਜਲਦੀ ਬਣ ਗਈ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਟੇਸਟ ਕਿਦਾਂ ਦਾ ਇਹਦਾ। ਨਮਕ ਨੁਮਕ ਚ ਪਾਉਣਾ ਨਹੀਂ ਹੁਣ। ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸੋ ਉਮੀਦ ਕਰਦੇ ਆ ਬਹੁਤ ਵਧੀਆ ਹੋਵੋਗੇ। ਤੇ ਸੋ ਅੱਜ ਅਸੀਂ ਆਏ ਆ ਜੀ ਇੱਥੇ ਇੱਕ ਕੈਂਪਿੰਗ ਕਰਨ। ਕੈਂਪਿੰਗ ਕਿਹੜੀ ਜਗ੍ਹਾ ਦੀ ਆ ਤੇ ਉਹ ਪਿੱਛੇ ਪਹਿਲਾਂ ਦਿਖਾ ਦਈਏ ਤੁਹਾਨੂੰ। ਰਜਤ ਭਾਜੀ ਹੁਣੀ ਸਮਾਨ ਕੱਢ ਰਿਹਾ ਗੱਡੀ ਦੇ ਵਿੱਚੋਂ ਤੇ ਅੱਜ ਦਿਖਾਉਣੇ ਤੁਹਾਨੂੰ ਕੈਂਪਿੰਗ ਦਾ ਜਗ੍ਹਾ ਕਿੱਥੇ ਹੈਗੀ ਆ, ਕਿਉਂਕਿ ਬਿਲਕੁਲ ਪੰਜਾਬ ਦੇ ਵਿੱਚ ਜਗ੍ਹਾ ਆ, ਫਗਵਾੜੇ ਤੋਂ ਸਿਰਫ ਸਿਰਫ ਮਹਿਜ ਇੱਕ ਘੰਟਾ ਦੂਰੀ ਤੇ। ਤੇ ਆ ਗੱਡੀ ਖੜੀ ਕਿੰਨੀ ਸੋਹਣੀ ਲੱਗਦੀ ਅੱਜ। ਤੇ ਸੋ ਬਾਈ ਹੁਣੀ ਸਮਾਨ ਕੱਢ ਰਿਹਾ ਤੇ ਅੱਜ ਇੱਥੇ ਇੱਥੇ ਬਣਾਉਣ ਆਏ ਆ ਜੀ ਚਿਕਨ ਬਿਰਿਆਨੀ। ਕਿਉਂ ਰਜਤ ਭਾਜੀ?
ਬਿਲਕੁਲ ਭਾਜੀ, ਬਿਲਕੁਲ।
ਤੇ ਅੱਜ ਚਿਕਨ ਬਿਰਿਆਨੀ ਦਾ ਹੋਊਗਾ ਟੇਸਟ ਤੇ ਬਾਈ ਜੀ ਹੁਣੀ ਸਮਾਨ ਕੱਢ ਰਹੇ ਨੇ। ਬਾਈ ਕਿਵੇਂ?
ਬਹੁਤ ਵਧੀਆ ਜੀ, ਚੇਅਰਸ।
ਕਾਫੀ ਕਾਫੀ ਦੇਰ ਬਾਅਦ ਹੈ ਨਾ ਇਕੱਠੇ ਹੋਏ ਆ।
ਹਾਂਜੀ, ਇਕੱਠੇ ਹੋਏ ਆਪਾਂ। ਚੇਅਰਸ ਕੱਢ ਲਈਆਂ, ਟੇਬਲ ਆਪਾਂ ਪਹਿਲਾਂ ਹੀ ਸਜਾਤਾ ਆਪਣਾ।
ਟੇਬਲ ਦਿਖਾਉਣਾ ਹਜੇ ਬਾਈ ਉਹਨਾਂ ਨੂੰ ਆਪਾਂ। ਮੌਸਮ ਦੇਖੋ ਪਿੱਛੇ ਭਾਜੀ, ਕੀ ਬਾਤ ਹੈ। ਤੇ ਸੋ ਹੁਣ ਤੁਹਾਨੂੰ ਅਸੀਂ ਅਗਲਾ ਦਿਖਾਈਏ ਅਗਲਾ ਸੀਨ, ਤੁਸੀਂ ਦੇਖ ਕੇ ਹੈਰਾਨ ਹੋਣਾ ਬਾਈ ਕਿਆ ਕਿੰਨੀ ਸੋਹਣੀ ਜਗ੍ਹਾ ਤੇ ਖੜੇ ਆ। ਬੈਕ ਸਾਈਡ ਦੇਖੋ ਤੁਸੀਂ ਭਾਜੀ, ਕੀ ਬਾਤ ਹੈ। ਆ ਇੱਕ ਸਾਡੇ ਮੂਹਰੇ ਇੱਕ ਝੀਲ ਆ, ਝੀਲ ਦੇ ਨਾਲ ਹੀ ਸਾਡਾ ਸਮਾਨ ਦਾ ਆ ਲੱਗਾ ਜੀ। ਟੈਂਟ ਲੱਗ ਚੁੱਕਾ ਸਾਡਾ ਇੱਥੇ ਪ੍ਰੋਪਰਲੀ, ਕੁਰਸੀਆਂ ਸਾਡੀਆਂ ਆ ਚੁੱਕੀਆਂ ਨੇ। ਤੇ ਆਹ ਸਾਡਾ ਆਈਸ ਬਾਕਸ, ਪਹਿਲਾਂ ਤੁਹਾਨੂੰ ਆਈਸ ਬਾਕਸ 'ਚ ਦਿਖਾਉਂਦੇ ਹਾਂ ਅਸੀਂ ਅਸੀਂ ਕੀ ਕੁਛ ਲਿਆਂਦਾ ਆ। ਇਹਦੇ ਵਿੱਚ ਕੋਲਡ ਡਰਿੰਕਸ ਨੇ, ਪਾਣੀ ਆ, ਬਰਫ਼ ਆ ਸਾਡੀ ਤੇ ਹੋਰ ਥੋੜਾ ਬੜਾ ਸਮਾਨ ਆ। ਇਹਨੂੰ ਅਸੀਂ ਢੱਕਤਾ ਹੀ ਆਏ ਆ, ਹੁਣ ਸਾਡੇ ਮਤਲਬ ਗਰਮੀ ਦੇ ਵਿੱਚ ਕੰਮ ਆਉਣੀ ਆ ਇਹ। ਤੇ ਸੋ ਆਹ ਦਿਖਾਈਏ ਤੁਹਾਨੂੰ ਭਾਜੀ।
ਆ ਦੇਖੋ ਭਾਜੀ, ਚਿਕਨ ਮੈਰੀਨੇਟ ਕੀਤਾ ਹੋਇਆ ਸੀ। ਕਿਆ ਭਾਈ ਫਲੇਵਰ, ਓਏ ਹੋਏ ਬਈ, ਸਮੈਲ ਕਿੰਨੀ ਜ਼ਬਰਦਸਤ ਆ ਰਹੀ ਬਈ ਇਹਦੀ। ਤੇ ਇਹਦੇ ਵਿੱਚ ਸਾਡਾ ਆ ਗਿਆ ਜੀ ਵੀ ਇਹ 'ਚ ਕੀ ਆ? ਪਲੇਟਾਂ ਨਾ,
ਇਹ 'ਚ ਪਲੇਟਾਂ, ਭਾਂਡੇ।
ਪਲੇਟਾਂ ਭਾਂਡੇ ਨੇ।
ਆਹ ਦੇਖੋ, ਇੰਨੇ ਕੁ ਦੇ ਵਿੱਚ ਆਹ ਵਾਲੇ ਭਾਂਡੇ ਜਿਹੜੇ ਆ, ਇੰਨੇ ਕੁ ਸਾਰੇ ਆ, ਸਾਰੇ ਇਹਦੇ ਵਿੱਚ ਇੰਨੀ ਕੁ ਜਗ੍ਹਾ 'ਚ ਪੈਕ ਹੋ ਜਾਂਦੇ ਆ।
ਹੂੰ ਤੇ ਆਹ ਸਾਡੇ ਹੈਗੇ ਆ ਜੀ ਸਿਲੰਡਰ ਸਟੋਵ, ਜਿਹਦੇ ਉੱਤੇ ਅਸੀਂ ਅੱਜ ਚਿਕਨ ਵਗੈਰਾ ਬਣਾਉਣਾ ਆ। ਤੇ ਬਾਈ ਰਾਈਸ ਤਾਂ ਆਪਾਂ ਕੱਢ ਕੇ ਲਿਆਂਦੇ ਗੱਡੀ ਚੋਂ।
ਪਲੇਟਾਂ, ਹਾਂਜੀ, ਰਾਈਸ ਕੱਢਣੇ ਰਹਿ ਗਏ।
ਬਾਈ ਪਹਿਲਾਂ ਪਲੇਸ ਦੱਸ ਦੇ ਕਿਹੜੀ ਆ ਇਹ।
ਪਲੇਸ ਨੂੰ ਭਾਜੀ ਆਪਾਂ ਹਿਡਨ ਹੀ ਰਹਿਣ ਦਿੰਨੇ, ਇੰਨੀ ਸੋਹਣੀ ਤਾਂ ਹੀ ਹੈ ਕਿਉਂਕਿ ਇੱਥੇ ਰਸ਼ ਘੱਟ ਹੈ।
ਨਹੀਂ ਯਾਰ, ਫਿਰ ਫਿਰ ਵੀ ਆਪਣੇ ਵਰਗੇ ਜਿਹੜੇ ਕੁਝ ਬੰਦੇ ਹੈਗੇ ਆ ਇੱਧਰ ਨਜ਼ਾਰੇ ਲੈਣ ਲਈ, ਉਹ ਤਾਂ ਹੁਣ ਆ ਸਕਦੇ ਆ ਨਾ।
ਇਹ ਸਪੈਸ਼ਲ ਜਗ੍ਹਾ ਹੈ ਮੇਰੀ, ਮੈਂ ਰਿਵੀਲ ਨਾ ਹੀ ਕਰੀਏ ਵਧੀਆ।
ਚਲੋ ਇਹ ਅੱਜ ਅਸੀਂ ਰਿਵੀਲ ਨਹੀਂ ਕਰਦੇ, ਤੁਸੀਂ ਆਪੇ ਹੀ ਜੱਜ ਕਰ ਲਓ ਭਾਈ ਇਹ ਕਿਹੜੀ ਹੈਗੀ ਆ।
ਜਿਹਨੂੰ ਜਿਹਨੂੰ ਪਤਾ ਕਮੈਂਟ ਕਰਕੇ ਦੱਸ ਦਿਓ।
ਬਾਈ ਮੈਂ ਕਮੈਂਟ ਤੇ ਮੈਂ ਤੁਹਾਨੂੰ ਬੋਲ ਕੇ ਵਿੱਚ ਗੈਸ ਦੇਤਾ ਏ, ਤੁਸੀਂ ਆਪੇ ਜੱਜ ਕਰੋ ਵੀ ਇਹ ਜਗ੍ਹਾ ਕਿੱਥੇ ਆ। ਠੀਕ ਹੈ ਜੀ, ਹੈ ਪੰਜਾਬ ਚ ਭਾਜੀ।
ਹੈ ਪੰਜਾਬ 'ਚ।
ਦੇਖੋ ਕਿੰਨੀ ਪਿਆਰੀ ਝੀਲ ਹੈ ਇੱਥੇ, ਕਿਆ ਬਾਤ ਹੈ ਜੀ, ਓਏ ਹੋਏ ਹੋਏ, ਵਾਹ, ਸਵਾਦ ਆ ਗਿਆ ਯਾਰ। ਤੇ ਸੋ ਹੁਣ ਅਸੀਂ ਆਪਣਾ ਫੂਡ ਤਿਆਰੀ ਕਰ ਲਈਏ, ਉਸ ਤੋਂ ਬਾਅਦ ਫਿਰ ਤੁਹਾਨੂੰ ਦੁਬਾਰਾ ਜਦੋਂ ਚਿਕਨ ਨੂੰ ਤੜਕਾ ਲਾਵਾਂਗੇ, ਬਿਰਿਆਨੀ ਬਣਾਵਾਂਗੇ, ਫਿਰ ਤੁਹਾਨੂੰ ਦੁਬਾਰਾ ਫਿਰ ਗੱਲ ਕਰ। ਲਓ ਜੀ ਬਾਈ, ਸਾਡਾ ਸੈਟਅਪ ਹੋ ਗਿਆ ਤਿਆਰ। ਇੱਧਰ ਤੁਹਾਨੂੰ ਦਿਖਾ ਦਈਏ, ਆਹ ਰਾਈਸ ਸਾਡੇ ਸ਼ੁਰੂ ਹੋ ਗਿਆ ਬਣਨੇ। ਆਹ ਦੇਖੋ ਜੀ ਸੈਟਅਪ ਦੇਖੋ ਸਾਡਾ ਨਿੱਕਾ ਜਿਹਾ, ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਸਾਡਾ ਸੈਟਅਪ। ਇਹ ਚੌਲ ਉਬਲ ਰਿਹਾ ਹਜੇ, ਚੌਲ ਉਬਾਲਣ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਇਹਦੇ ਵਿੱਚ ਚਿਕਨ ਭੁੰਨਾਂਗੇ। ਚਿਕਨ ਭੁੰਨਣ ਤੋਂ ਬਾਅਦ ਵਿੱਚ ਫਿਰ ਦੇਖੋ ਬਿਰਿਆਨੀ ਦੇ ਚਟਕਾਰੇ ਰਹਿ ਜਾਣਗੇ। ਓਹੋ ਕਿਆ ਬਾਤ ਹੈ ਬਾਈ, ਮੌਸਮ ਜ਼ਬਰਦਸਤ ਹੈ ਇੱਥੇ, ਹਲਕੀ ਹਲਕੀ ਧੁੱਪ ਆਉਂਦੀ ਆ, ਹਲਕੀ ਹਲਕੀ ਹਵਾ ਜਾਂਦੀ ਆ ਬਾਈ, ਸਿਰਾ ਹੀ। ਇਹੀ ਕਿਤੇ ਮੌਸਮ ਅਸੀਂ ਅਕਤੂਬਰ ਨਵੰਬਰ ਚ ਆਏ ਹੁੰਦੇ ਨਾ ਇੱਥੇ ਭਾਜੀ, ਓਏ ਹੋਏ ਹੋਏ ਬਾਈ, ਐਂਡ ਬਾਈ ਨਵੰਬਰ ਚ ਆਉਣਾ ਬਾਈ ਇੱਥੇ।
ਅਕਤੂਬਰ 'ਚ ਫੇਰ ਆ ਜਾਂਗੇ, ਨਵੰਬਰ 'ਚ ਫੇਰ ਆ ਜਾਂਗੇ, ਇੱਕ ਘੰਟਾ ਦੂਰ ਹੈ ਸਿਰਫ।
ਹਾਂ ਕਿਆ ਬਾਤ ਹੈ ਯਾਰ, ਅਮੇਜ਼ਿੰਗ ਭਾਜੀ। ਤੇ ਬਾਈ ਕਹਿੰਦਾ ਵੀ ਇਹ ਜਗ੍ਹਾ ਹੀ ਨਾਂ ਨਹੀਂ ਦੱਸਣਾ, ਤੇ ਤੁਸੀਂ ਜੱਜ ਕਰਨੀ ਆ ਵੀ ਇਹ ਰੋਡ ਕਿੱਧਰ। ਮੈਂ ਤੁਹਾਨੂੰ ਤਿੰਨ ਵਾਰੀ ਹਿੰਟ ਦੇ ਦਿੱਤਾ ਵੀ ਇਹ ਜਗ੍ਹਾ ਕਿਹੜੇ ਪਾਸੇ ਆ। ਅੱਗੇ ਤੁਹਾਨੂੰ ਪਤਾ ਵੀ ਤੁਸੀਂ ਮੈਨੂੰ ਦੇਖਦੇ ਮੈਂ ਮੈਨੂੰ ਪਤਾ ਲੱਗਣਾ ਵੀ ਹੁਣ ਤੁਸੀਂ ਕਿੰਨਾ ਕੁ ਜੱਜ ਕਰਦੇ ਹੋ। ਤੇ ਸੋ ਨਜ਼ਾਰੇ ਲੈਂਦੇ ਆ ਨਾਲ, ਤੇ ਬਾਕੀ ਤੁਹਾਨੂੰ ਬਿਰਿਆਨੀ ਜਦੋਂ ਬਣ ਗਈ ਤੁਹਾਨੂੰ ਫਿਰ ਦੁਬਾਰਾ ਦੱਸਦੇ ਆ।
ਉਹ ਪੀਣੇ ਨਾਲ
ਫਿਰ ਨਾਲੇ ਕੋਕ ਤੇ ਨਾਲ ਆਪਣਾ ਇੱਕ ਹੋਰ ਪੀਨਟ ਮਸਾਲਾ ਵੀ ਲੈ ਕੇ ਆਂਦਾ ਆਪਾਂ ਨਾ ਨਾਲ। ਹਾਂ, ਗੱਡੀ 'ਚ ਪਿਆ ਲੱਗਦਾ ਉਹ ਵੀ।
ਉਹ ਵੀ ਗੱਡੀ 'ਚ ਹੀ ਪਿਆ ਹੋਣਾ।
ਚਲੋ ਮੈਂ ਜਦ ਤੱਕ ਉਹ ਗੱਡੀ 'ਚੋਂ ਸਮਾਨ ਲੈ ਕੇ ਆਉਣਾ ਚੱਕ ਕੇ।
ਕੀ ਹੋ ਗਿਆ ਸਾਡੇ?
ਲਓ ਜੀ, ਸਾਡੇ ਜਿਹੜੇ ਹਾਫ ਡਨ ਅਸੀਂ ਚੌਲ ਕਰਦੇ ਸੀ ਉਹ ਕਰ ਚੁੱਕੇ ਆ। ਆ ਲੈ, ਹਾਫ ਕਿ ਮਿਲਦਾ ਫੁੱਲ ਹੀ ਹੋ ਗਿਆ ਬਾਈ ਇਹ, ਕਿਆ ਬਾਤ।
ਮੈਨੂੰ ਵੀ ਇਦਾਂ ਹੀ ਲੱਗਦਾ।
ਠੀਕ ਹੈ ਜੀ, ਤੇ ਉਧਰੋਂ ਸਾਡੇ ਹੁਣ ਚਿਕਨ ਰੈਡੀ ਹੋ ਰਿਹਾ ਭਾਜੀ ਸਾਡਾ।
ਕੀ ਬਾਤ ਹੈ, ਪੀਸ ਇੱਕ ਭਾਜੀ। ਭਾਜੀ ਕੜਛੀ ਦਾ ਕੰਪਰੋਮਾਈਜ਼ ਨਾ ਕਰਿਆ ਕਰ ਯਾਰ, ਕੜਛੀ ਬੜੀ ਰੱਖੋ। ਆਪਾਂ ਇੰਨੇ ਮਹਿੰਗੇ ਮਹਿੰਗੇ ਸਮਾਨ ਰੱਖ ਲਿਆ, ਭਾਜੀ ਕੜਛੀ ਫੇਰ ਪੋਹੀ ਰੱਖੀ ਬਾਬਾ।
ਮਹਿੰਗੇ ਸਮਾਨ ਨਾਲ ਮਿਲੀ ਛੋਟੀ ਗੜਛੀ।
ਆਪ ਇੱਕ ਕੜਛੀ ਲੈ ਲੈਣੀ ਮਾਮਾ।
ਇਹਦੇ ਨਾਲ ਹੀ ਨਿਕਲੀ। ਅੱਜ ਖੋਲੀ, ਅੱਜ ਅਨਪੈਕਿੰਗ ਇਹਦੀ ਅੱਜ ਹੀ ਹੋਈ, ਅਨਬਾਕਸਿੰਗ।
ਸਹੀ ਹੈ। ਤੇ ਸੋ ਇਧਰ ਚਿਕਨ ਰੈਡੀ ਹੋ ਰਿਹਾ, ਇਧਰ ਚੌਲ ਸਾਡੇ, ਤੇ ਬਸ ਜਦੋਂ ਜਲਦੀ ਬਣ ਗਈ ਫਿਰ ਤੁਹਾਨੂੰ ਦਿਖਾਉਣੇ ਆ ਵੀ ਟੇਸਟ ਕਿਦਾਂ ਦਾ ਇਹਦਾ। ਨਮਕ ਨੁਮਕ ਚ ਪਾਉਣਾ ਨਹੀਂ ਹੁਣ?
ਸਭ ਮਸਾਲੇ ਐਡ ਕਰਤੇ ਸੀ ਮੈਰੀਨੇਸ਼ਨ 'ਚ ਹੀ।
ਕਰਦੇ ਆ, ਚਲੋ
ਮੈਰੀਨੇਸ਼ਨ 'ਚ ਇਸ ਕਰਕੇ ਐਡ ਕਰਤੇ ਕਿ ਇੱਥੇ ਆ ਕੇ ਸਾਡਾ ਕੰਮ ਬਹੁਤਾ ਨਾ ਵਧੇ, ਆ ਕੇ ਸਿੱਧਾ ਕੁਕਿੰਗ ਕਰਨੀ ਸਟਾਰਟ ਕਰੀਏ।
ਵਧਨੇ ਆ, ਬਸ ਬਸ ਬਸ। ਤੇ ਸੋ ਹੁਣ ਆਪਾਂ ਆ ਦੇਖ ਲਿਆ ਨਜ਼ਾਰਾ, ਦੇਖ ਲਿਆ ਤੁਸੀਂ ਭਾਜੀ ਕਿੰਨੀ ਸੋਹਣੀ ਜਗ੍ਹਾ ਆ, ਤੇ ਅਜੇ ਤੱਕ ਵੀ ਕਿਸੇ ਨੇ ਜੱਜ ਨਹੀਂ ਕੀਤੀ ਹੋਣੀ ਵੀ ਜਗ੍ਹਾ ਕਿੱਥੇ ਆ।
ਨਹੀਂ, ਜਿਹੜੇ ਲੋਕਲ ਇੱਥੇ ਦੇ ਨੇੜੇ ਤੇੜੇ ਰਹਿਣ ਵਾਲੇ ਆ, ਉਹ ਜੱਜ ਕਰ ਸਕਦੇ ਜੇ ਸਾਡੀ ਵੀਡੀਓ ਦੇਖ ਰਹੇ ਆ।
ਅਸੀਂ ਅਸੀਂ ਪੰਜ ਛੇ ਵਾਰੀ ਵਿੱਚ ਅਸੀਂ ਜ਼ਿਕਰ ਕਰਤਾ ਹੈ ਜਗ੍ਹਾ ਦਾ, ਤਾਂ ਹੁਣ ਇਹ ਪਤਾ ਲੱਗੇ ਵੀ ਕਿੱਧਰ ਹੈਗੀ ਜਗ੍ਹਾ। ਤੇ ਸੋ ਹੁਣ ਅਸੀਂ ਵੇਟ ਕਰ ਰਹੇ ਹਾਂ ਸਾਡੀ ਬਿਰਿਆਨੀ ਕਦੋਂ ਤੱਕ ਬਣ ਜਾਏ, ਰੈਡੀ ਹੋ ਜਾਏ। ਉਦੋਂ ਬਾਅਦ ਅਸੀਂ ਫਿਰ ਤੁਹਾਨੂੰ ਦੱਸਦੇ ਹਾਂ ਵੀ ਟੇਸਟ ਕਿਵੇਂ ਦਾ ਆ। ਇਹ ਬਿਰਿਆਨੀ ਲਈ ਸੀ ਅਸੀਂ ਰੈਡੀਮੇਡ। ਰੈਡੀਮੇਡ ਬਿਰਿਆਨੀ ਦਾ ਮਤਲਬ ਸੀਗਾ ਆਹ ਵਾਲੀ ਕੋਹਿਨੂਰ ਹੈਦਰਾਬਾਦ ਬਿਰਿਆਨੀ, ਆਹ ਵਾਲੀ। ਇਹ ਪੂਰੀ ਕਿੱਟ ਆਉਂਦੀ ਹੈ, ਇਹਦੇ ਵਿੱਚ ਚੌਲ ਹੁੰਦੇ ਆ, ਸਿਰਫ ਚਿਕਨ ਐਡ ਕਰਨਾ ਤੁਸੀਂ।
ਤੁਸੀਂ ਤਾਂ ਮੇਰਾ ਰਾਜ ਹੀ ਖੋਲਤਾ ਸਾਰਾ। ਮੈਂ ਕਹਿ ਰਿਹਾ ਮੈਂ ਮੈਰੀਨੇਟ ਕੀਤਾ ਸਾਰਾ, ਤੁਸੀਂ ਰਾਜ ਖੋਲ ਕੇ ਰੱਖਤਾ।
ਭਾਈ ਸਾਹਿਬ ਚਿਕਨ ਤਾਂ ਆਪਾਂ ਮੈਰੀਨੇਟ ਕੀਤਾ ਯਾਰ।
ਇਹਦੇ ਮਸਾਲੇ ਨਾਲ ਕੀਤਾ ਮੈਰੀ।
ਭਾਈ ਸਾਹਿਬ ਬਣਾਉਣਾ ਆਪਣੇ ਹੱਥ 'ਚ ਹੁੰਦਾ ਨਾ। ਤੇ ਭਾਈ ਜਿਹਨੇ ਨੇ ਸਪਾਂਸਰ ਕੀਤਾ ਟ੍ਰਿਪ ਆਪਾਂ ਨੂੰ, ਉਹਦਾ ਨਾਂ ਤਾਂ ਲੈਣਾ ਬਣਦਾ ਨਾ ਭਾਈ ਸਾਹਿਬ।
ਹਾਂਜੀ ਹਾਂਜੀ।
ਹੋਰ ਕੀ, ਜਿਹਨਾਂ ਨੇ ਹੁਣ ਆਪਾਂ ਨੂੰ ਰੁਪਈਆ ਦਸ ਹਜ਼ਾਰ ਦਿੱਤਾ ਇਸਾ ਕੋਣ ਲਈ। ਤੇ ਸੋ ਹੁਣ ਅਗਲਾ ਪੂਰਾ ਰੈਡੀ ਕਰਕੇ ਤੁਹਾਨੂੰ ਦੱਸਦੇ ਹਾਂ ਜੀ। ਤੇ ਲਓ ਜੀ, ਸਾਡਾ ਵੈਸੇ ਬਿਰਿਆਨੀ ਰੈਡੀ ਤਾਂ ਹੋ ਗਈ, ਪਰ ਥੋੜੀ ਜਿਹੀ ਅਜੇ ਨਮਕ ਘੱਟ ਹੈ ਇਹ 'ਚ। ਹੁਣ ਦਿੱਕਤ ਇਹ ਆ ਗਈ ਵੀ ਸਾਡੇ ਕੋਲ ਨਮਕ ਹੈ ਨਹੀਂ ਸੀਗਾ, ਅਸੀਂ ਭੁਲੇਖੇ ਰਹਿ ਗਏ ਇਹਦੇ ਮਸਾਲੇ ਦੇ ਭੁਲੇਖੇ ਰਹਿ ਗਏ।
ਮਸਾਲੇ ਦੇ
ਤੇ ਹੁਣ ਆਪਾਂ ਚੱਲੇ ਹਾਂ ਜੀ, ਇੱਥੇ ਇੱਕ ਆਪਣੇ ਹੈਗੇ ਆ ਪ੍ਰਵਾਸੀ, ਉਹ ਫਿਸ਼ ਵੀ ਬਣਾ ਰਹੇ, ਨਾਲੇ ਆਪਾਂ ਫਿਸ਼ ਟੇਸਟ ਕਰਕੇ ਆਉਂਦੇ ਉਹਨਾਂ ਦੀ, ਤੇ ਨਾਲੇ ਉਹਨਾਂ ਦਾ ਨਮਕ ਨਮਕ ਲੈ ਕੇ ਆਉਂਦੇ ਹਾਂ।
ਨਾਲੇ ਚਲੋ ਨਮਕ ਲੈ ਆਨੇ ਥੋੜਾ ਜਿਹਾ।
ਚਲੋ ਅਸੀਂ ਲੱਗੇ ਸੀਗੇ ਗੱਡੀ ਲੈ ਕੇ ਜਾਣ, ਤੇ ਸਾਨੂੰ ਉਹ ਬਾਈ ਹੁਣਾਂ ਨੇ ਕਹਿ ਤਾ ਵੀ ਤੁਸੀਂ ਗੱਡੀ ਲੈ ਕੇ ਜਾਣ ਤੋਂ ਤੁਰ ਕੇ ਜਾਓ, ਤੇ ਨਾਲੇ ਕੱਲ੍ਹ ਦੇ ਮੈਚ ਖੇਡੇ ਖੁੱਡੇ ਹੋਏ ਆ ਤੇ ਲੱਤਾਂ ਲੁੱਤਾਂ ਸੈੱਟ ਹੋ ਜਾਣਗੀਆਂ ਨਾਲੇ।
ਆਓ ਜੀ।
ਰਜਤ ਭਾਜੀ, ਕੱਲ੍ਹ ਮੈਨੂੰ ਤਾਂ ਮੈਚ ਮਿਲਿਆ, ਫਿਰ
ਹਾਂਜੀ,
ਕੀ ਕੀਤਾ ਕੱਲ੍ਹ ਮੈਚ ਦਾ ਮੈਚ ਮਿਲ ਗਿਆ ਤੈਨੂੰ?
ਕੱਲ ਤਿੰਨ ਵਿਕਟਾਂ ਕੱਢੀਆਂ ਭਾਜੀ, ਨਾਲ ਰਨ ਮਾਰੇ ਬੱਤੀ।
ਭਾਈ ਰਨ ਤਾਂ ਮੈਂ ਵੀ ਮਾਰਿਆ, ਪਰ ਉਹ ਤੂੰ ਬੱਤੀਆਂ 'ਚ ਬੱਤੀ ਮਾਰੇ ਹੋਣੇ ਆ, ਮੈਂ ਉਲਟੇ ਮਾਰਦੇ ਭਾਜੀ।
ਹਾਂਜੀ
ਤੇਰਾਂ ਗੇਂਦਾਂ 'ਚ ਸਤਾਈ, ਮਤਲਬ ਸਤਾਰਾਂ ਗੇਂਦਾਂ 'ਚ ਤੇਰਾਂ ਰਨ। ਹਾਂ,
ਹਾਂਜੀ ਹਾਂਜੀ।
ਤੇ ਬਾਈ ਯਾਰ ਕੰਮ ਕਰਾ ਦੀ ਬਾਈ ਹੁਣ ਸਾਡਾ।
ਰਸਤਾ ਚੈੱਕ ਕਰੋ।
ਨਹੀਂ ਰਸਤਾ ਤਾਂ ਚੈੱਕ ਕਰਾਉਣਾ, ਮੈਨੂੰ ਤਾਂ ਥੋੜੀ ਹਿੱਟਿੰਗ ਦੀ ਪ੍ਰੈਕਟਿਸ ਕਰਵਾਓ ਯਾਰ।
ਚਲੋ ਕਰਨੀ ਪ੍ਰੈਕਟਿਸ ਤੁਹਾਡੀ।
ਹਾਂ, ਅਗਲਾ ਮੈਚ ਸਾਡਾ ਹੈਗਾ ਪੀਏਪੀ ਗਰਾਊਂਡ ਦੇ ਵਿੱਚ।
ਵਧੀਆ ਗਰਾਊਂਡ ਦੇ ਨਾਲ ਵਧੀਆ ਟੀਮ।
ਹਾਂ, ਤੇ ਹੁਣ ਚੱਲਿਆ ਸੀ।
ਆ ਕੀ ਚੀਜ਼ ਆ ਭਾਜੀ?
ਇਹ ਭਾਜੀ ਉਹ ਜਾਲ ਨਹੀਂ ਬੁਣਦੇ ਉਹਦਾ ਆ।
ਅੱਛਾ,
ਆਹ ਦੇਖੋ ਜੀ ਜੰਗਲ ਦਾ ਨਜ਼ਾਰਾ ਭਾਈ ਸਾਹਿਬ, ਕਿਆ ਬਾਤ ਹੈ।
ਜੰਗਲਾਂ 'ਚ ਹੋ ਕੇ ਆਏ ਅਸੀਂ।
ਸਹੀ ਗੱਲ ਆ ਬਾਈ।
ਵਾਹ,
ਇੱਥੇ ਕਿੰਨੀ ਠੰਡਕ ਹੋ ਗਈ ਨਾ ਇੱਕਦਮ ਦਰਖਤਾਂ ਦੇ ਕੋਲ ਆ ਕੇ।
ਹਾਂ ਬਿਲਕੁਲ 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 ਬਿਲਕੁਲ। ਆਹ ਦੇਖੋ ਤੁਸੀਂ ਭਾਜੀ,
ਵਾਹ ਜੀ ਵਾਹ, ਮੈਂ ਕਹਿੰਦਾ
ਉਹ ਲਿਆਓ ਵੀ ਭਾਈ, ਫਿਸ਼ ਟਰਾਈ ਕਰਾਓ ਸਾਨੂੰ।
ਖਤਮ ਕਰ ਲਈ ਹੋਣੀ ਹੁਣ ਤੱਕ ਤਾਂ ਖਾ ਪੀ ਕੇ, ਪੇਟ ਢਿੱਡ 'ਚ ਹੋਣੀ ਹੁਣ। अच्छा, नमक है आपके पास? थोड़ा नमक कम रह गया हमारा,
नमक है,
क्यों नमक फिर
थोड़ा सा नमक मिल।
नमक कितना
लो, ये भाई यहाँ पे मछली पकड़ते हैं।
ਇੱਕ ਨਾਲ ਮੈਂ ਕਰਨਾ ਗੰਡਾ ਚੱਕ ਐ ਤੋੜ ਕੇ ਖਾਵਾਂਗੇ।
ਆਹੋ, ਇੱਧਰ ਦੇਖੋ ਬਾਈ ਹੁਣੀ, ਉਹ ਦੇਖ ਕਿਸ਼ਤੀ ਰੱਖੀ ਬਾਈ ਨੇ। ਬਾਈ ਕਿੰਨੀ ਕੁ ਮੱਛੀ ਫੜੋ ਇੰਨੀ ਦਿਹਾੜੀ 'ਚ ਇੱਥੇ?
ਆਹਾ, ਹਵਾ ਦੇਖੋ ਇੱਥੇ ਕਿੰਨੀ ਵਧੀਆ ਚੱਲਦੀ ਹੈ।
ਹੈਂ, अभी काम बंद है?
थोड़ा बहुत वही दस बीस किलो निकलता है तब।
अभी तो ब्रीडिंग चल रही होगी ना मछली।
अच्छा, कौन सी कौन सी मछली निकल यहाँ से?
एक कंधे वाली मछली पे
ਕੰਡੇ ਵਾਲੀ।
रोहू।
रोहू है।
ਤੇ ਲਓ ਜੀ, ਫਾਈਨਲੀ ਲੂਣ ਮਿਲ ਗਿਆ ਸਾਨੂੰ। ਤੇ ਆਹ ਦੇਖੋ ਭਾਜੀ ਵਿਊ, ਓਏ ਹੋਏ ਹੋਏ ਹੋਏ। ਉਹ ਲੱਗਾ ਸਾਡਾ ਸੈਟਅਪ, ਉਹ ਖੜੀ ਪਿੱਛੇ ਤੁਹਾਡੀ ਗੱਡੀ, ਤੇ ਗੱਡੀ ਦੇ ਨਾਲ ਉਹ ਪਰਲੇ ਪਾਸੇ ਸਾਡਾ ਸੈਟਅਪ ਲੱਗਿਆ ਹੋਇਆ। ਕਿਆ ਬਾਤ ਹੈ ਬਈ। ਇੱਥੇ ਲੋਕ ਕਾਫੀ ਘੁੰਮਣ ਆਉਂਦੇ ਆ ਵੈਸੇ ਸ਼ਾਮ ਦੇ, ਸਵੇਰੇ ਸ਼ਾਮ ਦੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਹੋਣਾ।
ਆ ਕੀ ਕੀਤਾ ਸੀ ਹੁਣੀ ਤੁਸੀਂ?
ਮੈਂ ਤਾਂ ਕੋਈ ਨਹੀਂ ਕੀਤਾ। ਸਤਿ ਸ਼੍ਰੀ ਅਕਾਲ ਬਾਈ।
ਮਿਲ ਗਿਆ ਲੂਣ?
ਆਹ ਲੂਣ ਪਈ ਪੂਰਾ ਡੱਬਾ ਹੀ ਚੱਕ ਲਿਆਂਦਾ ਸੀ।
ਸਾਨੂੰ ਨਹੀਂ ਲੱਭਾ ਕੁਛ, ਅਸੀਂ ਡੱਬਾ ਚੱਕ ਲਿਆ। ਇੱਧਰ ਮੈਂ ਤਾਂ ਬਹੁਤ ਵਾਰ ਆਉਂਦਾ ਇੱਥੇ, ਮੋਟਰਸਾਈਕਲ ਤੇ ਬਹੁਤ ਆਉਂਦਾ ਮੈਂ ਇੱਥੇ।
ਲਓ ਜੀ, ਆਹ ਦੇਖੋ ਜੀ ਸਾਡੀਆਂ ਹੁਣ ਸੈਟਅਪ ਉਹ ਲੱਗਿਆ ਪਿਆ, ਤੇ ਹੁਣ ਬਸ ਨਮਕ ਪਾਈਏ ਤੇ ਜਾ ਕੇ ਬਿਰਿਆਨੀ ਟੇਸਟ ਕਰੀਏ ਜੀ।
ਬਸ ਇਹ ਏਰੀਆ ਜ਼ਿਆਦਾ ਵਧੀਆ ਆਉਂਦੀ ਹੈ।
ਤੇ ਲਓ ਜੀ, ਸਾਡੀ ਫਾਈਨਲੀ ਬਿਰਿਆਨੀ ਹੋ ਗਈ ਤਿਆਰ। ਪਰ ਜਿੱਦਾਂ ਦੀ ਮਾਰਕੀਟ ਚੋਂ ਖਾਂਦੇ ਉੱਦਾਂ ਦੀ ਬਿਰਿਆਨੀ ਤਾਂ ਨਹੀਂ ਹੈਗੀ, ਬਟ ਬਿਰਿਆਨੀ ਬਿਰਿਆਨੀ ਹੈ ਬਈ, ਇਹ ਮਿਹਨਤ ਦੀ ਬਿਰਿਆਨੀ ਹੈ ਇਹ। ਤੇ ਸੋ ਬਾਈ ਹੁਣੀ ਲਾ ਰਿਹਾ ਚੇਅਰਸ, ਕਿਉਂਕਿ ਉਹ ਜਗ੍ਹਾ ਛੱਡਤੀ ਅਸੀਂ, ਜਗ੍ਹਾ ਤਾਂ ਛੱਡ ਕੇ ਆਏ ਕਿਉਂਕਿ ਉੱਥੇ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, ਇਸ ਕਰਕੇ ਅਸੀਂ ਸ਼ਾਮੇ ਆ ਗਏ ਇੱਥੇ। ਤੇ ਇੱਥੇ ਮਛੁਆਰੇ ਆ, ਮੱਛੀਆਂ ਫੜਦੇ ਨੇ ਇੱਥੇ। ਤੇ ਹੁਣ ਅਸੀਂ ਕਰਦੇ ਹਾਂ ਜੀ ਬਿਰਿਆਨੀ ਦਾ ਟੇਸਟ। ਤੇ ਲਓ ਜੀ, ਫਾਈਨਲੀ ਸਾਡੀ ਬਿਰਿਆਨੀ ਹੋ ਗਈ ਤਿਆਰ।
ਹੂੰ,
ਆ ਦੇਖ ਸਕਦੇ ਹੋ ਜੀ, ਰਜਤ ਭਾਜੀ ਨੇ ਟੇਸਟ ਕਰ ਲਈ। ਬਾਈ ਕਿਵੇਂ ਲੱਗੀ?
ਮਜ਼ਾ ਆ ਗਿਆ,
ਪੱਕੀ ਗੱਲ ਆ। ਤੇ ਚਿਕਨ ਕਿਵੇਂ ਪੱਕਿਆ ਪੂਰਾ?
ਪੱਕ ਗਿਆ ਪੂਰਾ ਵਧੀਆ।
ਤੇ ਲਓ ਜੀ, ਹੁਣ ਆਪਾਂ ਟਰਾਈ ਕਰਦੇ ਹਾਂ ਇੱਕ ਵਾਰੀ। ਉਂਗਲੀ ਆ ਰਹੀ। ਤੇ ਫਾਈਨਲੀ ਸਾਡੀ ਬਿਰਿਆਨੀ ਰੈਡੀ ਹੋ ਚੁੱਕੀ ਹੈ ਜੀ, ਤੇ ਬਾਈ ਨੇ ਟੇਸਟ ਕਰ ਲਈ ਹੈ। ਤੇ ਹੁਣ ਕਿਉਂਕਿ ਸਾਡੇ ਕੋਲ ਅਸੀਂ ਨਾ ਥੋੜ੍ਹੇ ਜਿਹੇ ਸਮਾਨ ਸਾਡੇ ਕੋਲ ਸਾਰਾ ਹੀ ਆ, ਪਰ ਦਿੱਕਤ ਸਾਡੇ ਕੋਲ ਹੁੰਦੀ ਵੀ ਸਮਾਨ ਕੈਰੀ ਕਰਨ ਦੀ ਦਿੱਕਤ ਬਹੁਤ ਹੁੰਦੀ ਸਾਡੇ ਕੋਲ। ਜਿਵੇਂ ਹੁਣ ਅਸੀਂ ਚਮਚੇ ਨਹੀਂ ਕੈਰੀ ਕੀਤੇ। ਤੇ ਚਿਕਨ ਦੇਖੇ, ਚਿਕਨ ਬਹੁਤ ਵਧੀਆ ਬਣਿਆ ਹੋਇਆ। ਹੂੰ ਤੇ ਨਾਲ ਹੁਣ ਜਿਹੜੇ ਰਾਈਸ ਬਣਾਏ ਉਹ ਚੈੱਕ ਕਰਦੇ ਹਾਂ।
ਹਮ, ਬਹੁਤ ਵਧੀਆ, ਪਰ ਥੋੜ੍ਹਾ ਜਿਹਾ ਜਿਵੇਂ ਆਪਾਂ ਸਪਾਈਸੀ ਖਾਂਦੇ ਹਾਂ, ਉਹ ਥੋੜ੍ਹਾ ਘੱਟ ਆ ਇਹ 'ਚ। ਪਰ ਜੇ ਹਰੀ ਮਿਰਚ ਵਗੈਰਾ ਨਾਲ ਹੁੰਦੀ, ਪਿਆਜ਼ ਵਗੈਰਾ ਨਾਲ ਹੁੰਦਾ, ਨਿੰਬੂ ਵਿੱਚ ਨਿਚੋੜਿਆ ਹੁੰਦਾ, ਤਾਂ ਉਹ ਟੇਸਟ ਅਲੱਗ ਹੀ ਹੋਣਾ ਸੀ। ਬਟ ਬਹੁਤ ਟੇਸਟੀ ਆ ਫਿਰ ਵੀ। ਰੈਡੀਮੇਡ ਕਰਕੇ ਬਣਾਉਣਾ ਬਹੁਤ ਔਖਾ ਆ, ਨਾਲੇ ਗਰਮੀ ਦੇ ਵਿੱਚ ਕਿੱਡੀ ਦੂਰ ਆਪਾਂ ਆ ਕੇ ਬਿਰਿਆਨੀ ਬਣਾਈ ਹੈ। ਤੇ ਸੋ ਤੁਸੀਂ ਵੀ ਜੇ ਨਜ਼ਾਰੇ ਲੈਣੇ ਆ ਤਾਂ ਤੁਸੀਂ ਵੀ ਬਿਰਿਆਨੀ ਬਣਾ ਸਕਦੇ ਹੋ ਆਪਣੇ ਘਰੇ। ਬਣਾ ਕੇ ਸਾਨੂੰ ਦੱਸਿਓ ਵੀ ਕਿਹੜੇ ਕਿਹੜੇ ਭਰਾ ਨੂੰ ਬਿਰਿਆਨੀ ਜ਼ਿਆਦਾ ਪਸੰਦ ਆ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।